ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ। ਨੰਗਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਤਹਿਸੀਲ ਕੋਟਕਪੂਰਾ ਪੈਂਦੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ, ਕਾਫੀ ਸਾਰੇ ਪਸ਼ੂ ਦੋਸਤੋ ਇੱਥੇ ਰੱਖਦਾ ਹੈ। ਆਏ ਸਾਲ ਇੱਕ ਦੋ ਪਸ਼ੂ ਜਿਹੜੇ ਨਵੇਂ ਨਾਲ ਤਿਆਰ ਹੋ ਜਾਂਦੇ, ਉਹਦੇ ਕਰਕੇ ਕੁਝ ਪਸ਼ੂ ਵਿੱਚੋਂ ਵਿਕਦੇ ਰਹਿੰਦੇ ਆ। ਅੱਜ ਦੀ ਵੀਡੀਓ 'ਚ ਇੱਕ ਤੁਹਾਨੂੰ ਇਹ ਮੱਝ ਦਿਖਾਉਣੀ ਹੈ ਜਿਹੜੀ ਵਿਕਾਊ ਕੀਤੀ ਹੈ। ਇਹ ਗੱਭਣ ਦੀ ਵੀਡੀਓ ਬਣਾ ਰਹੇ ਆ। ਤੁਸੀਂ ਇਹਦਾ ਹਵਾਨਾ ਦੇਖ ਲਓ, ਪੂਰੀ ਤਿਆਰੀ ਜੀ ਹੈ। ਲਗਭਗ ਸਾਨੂੰ ਇਹ ਲੱਗਦਾ ਵੀ ਹੁਣ ਇੱਕ ਅੱਧੇ ਦਿਨ ਦੇ ਵਿੱਚ ਇਹ ਬੱਚੇ ਨੂੰ ਜਨਮ ਦੇ ਦੂਗੀ। ਤੇ ਇਹਦੀ ਵੀਡੀਓ ਜਿਹੜੀ ਚੈਨਲ ਦੇ ਉੱਤੇ ਚੱਲਣੀ ਹੈ, ਉਦੋਂ ਹੀ ਚੱਲਣੀ ਹੈ ਜਦੋਂ ਇਹ ਸੂ ਪਈ, ਕਿਉਂਕਿ ਇਹ ਆ ਵੀ ਸੋਚਿਆ ਇਹੀ ਹੈ ਵੀ ਜਦੋਂ ਸੂ ਪੈਂਦੀ ਹੈ, ਜਿਹੜਾ ਭਰਾ ਖਰੀਦਣਾ ਚਾਹੂਗਾ ਉਹ ਪਾਸ ਕਰਕੇ ਲੈ ਜਾਊਗਾ। ਸੋ ਉਦੋਂ ਕਈ ਵਾਰ ਬਾਹਰ ਗਏ ਹੁੰਨੇ ਆ ਤਾਂ ਟਾਈਮ ਨਹੀਂ ਲੱਗਦਾ, ਤਾਂ ਇਸ ਕਰਕੇ ਅਸੀਂ ਇਸ ਗੱਭਣ ਦੀ ਵੀਡੀਓ ਬਣਾ ਰਹੇ ਆ। ਪੂਰੀ ਤਿਆਰੀ ਹੈ ਹੁਣ ਮੱਝ ਦੀ, ਚੰਗੇ ਦੁੱਧ ਵਾਲੀ ਮੱਝ ਆ। ਉਹ ਡਿਟੇਲ ਪੁੱਛ ਕੇ ਫਿਰ ਇਹਨੂੰ ਤੋਰਾਂਗੇ। ਜਸਕਰਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਸਕਰਨ, ਇਹ ਮੱਝ ਜਿਹੜੀ ਅੱਜ ਵੇਚਣ ਲੱਗੇ, ਘਰ ਦੀ ਆਪਣੇ?
ਹਾਂ ਬਾਈ, ਘਰ ਦੀ।
ਕਿੰਨਵਾਂ ਸੂਆ ਸੂਗੀ?
ਤੀਜਾ ਸੂਆ ਸੂੰਦੀ ਹੈ ਬਾਈ। ਉਹ ਪਹਿਲੇ ਸੂਏ ਦੀ ਝੋਟੀ ਇਹਦੇ ਨਾਲ ਖੜੀ ਆ।
ਠੀਕ ਹੈ।
ਦੂਜੇ ਸੂਏ ਦੀ ਭੈਣ ਕੇ ਲੈ ਗਏ ਸੀਗੇ।
ਠੀਕ ਹੈ।
ਤੀਜਾ ਸੂਆ ਸੂੰਦੀ।
ਤੀਜਾ ਸੂਆ ਸੂਣਾ। ਹੁਣ ਇਹ ਗੱਭਣ ਕਿਹੜੇ ਬੁੱਲ ਤੋਂ ਆ?
ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਜਿਹੜਾ ਕੋਹਿਨੂਰ, ਉਹ ਤੋਂ ਗੱਭਣ ਹੈ।
ਅੱਛਾ, ਉਹਦਾ ਟੀਕਾ ਭਰਾਇਆ ਵਾ।
ਹਾਂਜੀ।
ਠੀਕ ਹੈ, ਕਿੰਨੇ ਦਿਨ ਲੈ ਜੂ ਅੰਦਾਜ਼ਾ ਹੁਣ ਇਹ?
ਇੱਕ ਦੋ ਦਿਨ ਕੱਢ ਸਕਦੀ ਹੈ ਜੀ। ਬਸ ਦਿਨ ਤਾਂ ਲਗਭਗ ਪੂਰੇ ਆ।
ਬਾਕੀ ਵੀਡੀਓ ਤਾਂ ਆਪਾਂ ਜਦੋਂ ਸੂ ਪੈਂਦੀ ਉਦੋਂ ਹੀ ਪੋਸਟ ਕਰਨੀ।
ਹਾਂ ਬਾਈ, ਉਦੋਂ ਪੋਸਟ ਕਰ।
ਮਤਲਬ ਜਿਹੜਾ ਭਰਾ ਹੁਣ ਇਹ ਗੱਭਣ ਦੀ ਵੀਡੀਓ ਦੇਖ ਰਿਹਾ ਤਾਂ ਇਹ ਮੰਨ ਲਏ ਵੀ ਇਹ ਸੂ ਪਈ ਹੈ।
ਹਾਂਜੀ।
ਠੀਕ ਹੈ। ਅੱਛਾ, ਇਹਦਾ ਦੁੱਧ ਦਾ ਰਿਕਾਰਡ ਪਿਛਲੇ ਸੂਏ ਦਾ?
ਦੁੱਧ ਦੂਜੇ ਸੂਏ ਬਾਈ ਆਪਾਂ ਸਹੀ ਜਿਹੜਾ ਦੁੱਧ 13 ਕਿਲੋ ਚੋਇਆ ਵਿਆ।
ਠੀਕ ਹੈ।
ਐਤਕੀਂ 14 14 ਕਰ ਸਕਦੀ ਹੈ, ਨਹੀਂ 13 ਦੀ ਆਪਾਂ ਗਾਰੰਟੀ ਲੈ ਕੇ ਦੇਵਾਂਗੇ।
ਅੱਛਾ, ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 1.25 ਹੈ ਜੀ।
1,25,000।
ਹਾਂਜੀ।
ਖੋਲੀ ਦੋਸਤੋ, ਚੰਗੇ ਕੱਦ ਕਾਠ ਦੀ ਮੱਝ। ਇਹ ਹੋ ਸਕਦਾ ਅੱਜ ਰਾਤ ਨੂੰ ਸੂ ਪਏ ਤੇ ਕੱਲ ਨੂੰ ਤੁਹਾਨੂੰ ਵੀਡੀਓ ਦਿਖਾ ਦਈਏ। ਅਸੀਂ ਵੀਡੀਓ ਜਿਹੜੀ ਬਣਾ ਰਹੇ ਹਾਂ ਉਹ 4 ਅਕਤੂਬਰ ਨੂੰ ਬਣਾ ਰਹੇ ਹਾਂ। ਵੀਡੀਓ ਤੁਸੀਂ ਦੇਖੋਗੇ ਜਾਂ ਤਾਂ 4 ਨੂੰ ਦੇਖ ਰਹੇ ਹੋਵੋਗੇ ਜਾਂ 5 ਨੂੰ, ਮਤਲਬ ਜਦੋਂ ਸੂ ਪੈਂਦੀ ਹੈ ਤਾਂ ਤੁਸੀਂ ਬਾਈ ਤੋਂ ਇਹ ਪੁੱਛਣਾ ਹੋਊਗਾ ਵੀ ਮੱਝ ਨੇ ਬੱਚਾ ਕੀ ਦਿੱਤਾ, ਕਿਉਂਕਿ ਅਸੀਂ ਪੋਸਟ ਇਹਦੀ ਸੂਣ ਤੋਂ ਬਾਅਦ ਚ ਹੀ ਕਰਨੀ ਹੈ। ਤਿਆਰੀ ਚੰਗੀ ਹੈ ਮੱਝ ਦੀ, ਵੱਡੇ ਕੱਦ ਕਾਠ ਚ ਹੈ, 1,25,000 ਰੇਟ ਹੈ। ਕੋਈ ਡਰ ਨਹੀਂ ਸਾਨੂੰ ਇਸ ਗੱਲੋਂ ਵੀ ਕੋਈ ਇਹ ਸੂ ਪਊਗੀ, ਕਿਉਂਕਿ ਅਸੀਂ ਇਹਨੂੰ ਰੋਕਿਆ ਹੀ ਇਸ ਤਰੀਕੇ ਨਾਲ ਸੀ ਵੀ ਜਦੋਂ ਪੂਰੀ ਤਿਆਰ ਹੋਈ ਉਦੋਂ ਵੀਡੀਓ ਬਣਾ ਕੇ ਰੱਖ ਲਾਂਗੇ। ਕਈ ਵਾਰ ਇਹ ਹੁੰਦਾ ਵੀ ਦੂਰ ਗਏ ਹੁੰਦੇ ਆ ਤੇ ਪਸ਼ੂ ਮਗਰੋਂ ਸੂ ਪਏ, ਫਿਰ ਬੱਚੇ ਨੂੰ ਦੁੱਧ ਪਿਆਉਣਾ ਪੈਂਦਾ, ਜੋਸ਼ ਪਸ਼ੂ ਦਾ ਘਟ ਜਾਂਦਾ। ਸੋ ਅਸੀਂ ਫੁੱਲ ਤਿਆਰੀ 'ਚ ਇਹਦੀ ਵੀਡੀਓ ਹੁਣ ਤੁਹਾਨੂੰ ਦਿਖਾ ਰਹੇ ਹਾਂ। ਇੱਕ ਅੱਧੇ ਦਿਨ 'ਚ ਇਹਨੇ ਸੂ ਪੈਣਾ ਤੇ ਤੁਸੀਂ ਇਸ ਮੱਝ ਨੂੰ ਆ ਕੇ ਦੇਖ ਕੇ ਖਰੀਦ ਸਕਦੇ ਹੋ। ਹਜੇ ਥਣਾਂ 'ਚ ਕੋਈ ਧਾਰ ਨਹੀਂ, ਕੋਈ ਪਸਮਾ ਨਹੀਂ ਹੈਗਾ, ਖਾਲੀ ਥਣ ਹਜੇ ਤੁਹਾਨੂੰ ਉਵੇਂ ਦਿਸਦੇ ਹੋਣਗੇ। ਹਵਾਨਾ ਅੱਗੋਂ ਪਿੱਛੋਂ ਚੰਗਾ ਹੈ, ਹੈ ਗਾਵਾਂ ਵਰਗਾ ਹਵਾਨਾ। ਦੁੱਧ 13 ਕਿਲੋ ਦੀ ਗਾਰੰਟੀ ਵਾਲੀ ਗੱਲ ਹੀ ਹੈ।
ਸੋ ਹਵਾਨਾ ਤੁਸੀਂ ਇਹਦਾ ਹੁਣ ਫੇਰ ਦੇਖ ਸਕਦੇ ਹੋ। ਸਿੰਗ ਇਹਦਾ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ, ਵੈਸੇ ਇਹਦਾ ਕੱਦ ਕਾਠ ਇਦਾਂ ਦਾ ਵੀ ਓਪਰਾ ਨਹੀਂ ਲੱਗਦਾ, ਸਿੰਗ ਜੱਚਦਾ ਹੈ। ਕੋਹੇਨੂਰ ਬੁੱਲ ਦਾ ਸੀਮਨ ਲੱਗਿਆ ਹੋਇਆ ਦੱਸੋ LDF ਵਾਲੇ ਦਾ। ਢਾਂਚਾ ਮੱਝ ਦਾ ਤੁਸੀਂ ਇਹਦਾ ਦੇਖ ਸਕਦੇ ਹੋ, ਥਣਾਂ 'ਚ ਵਿੱਥੀ ਬਹੁਤ ਸੋਹਣੀ ਹੈ। ਸਿੰਗ ਇੱਥੋਂ ਤੁਸੀਂ ਦੇਖ ਲਓ ਇਹਦਾ, ਇਸ ਤਰ੍ਹਾਂ ਦੀ ਸ਼ੇਪ ਹੈ। ਧੁੱਪ 'ਚ ਲਿਜਾਈ ਜਿਸ ਕਾਰਨ ਪਰਾਂ। ਦੋਨਾਂ ਪਾਸਿਓਂ ਇੱਕੋ ਜਿਹੇ ਥਣ ਆ ਦੱਸੋ, ਕਿਸੇ ਪਾਸਿਓਂ ਵੀ ਥਣ ਜਿਹੜਾ ਉਹ ਜਾਂ ਹਵਾਨੇ ਦੇ ਵਿੱਚ ਕੋਈ ਕਿਸੇ ਕਿਸਮ ਦਾ ਫਰਕ ਨਹੀਂ, ਪੱਧਰ ਬਿਲਕੁਲ ਇੱਕੋ ਜਿਹਾ ਹਵਾਨਾ ਦਿਸਦਾ। ਬਾਕੀ ਇਹ ਚੰਗੀ ਸੀਲ ਸ਼ਰੀਫ ਮੱਝ ਹੈ, ਇਹ ਗੱਲ ਐਡ ਕਰ ਦਿੰਦਾ ਵੀ ਇਹ ਦੁੱਧ ਲੰਬਾ ਟਾਈਮ ਪਿਆਊਗੀ, ਇਹ ਨਹੀਂ ਵੀ ਗੱਭਣ ਹੋ ਕੇ ਛੇਤੀ ਇਹ ਦੁੱਧੋਂ ਟਲੂਗੀ। 2 ਸਾਲ ਹੋ ਗਏ ਇਸ ਵੀਰ ਕੋਲ ਇਹਨੂੰ ਵੇਖਦਿਆਂ ਨੂੰ। ਸੋ ਜਿਹਨੂੰ ਜੱਚਦੀ ਹੈ ਦੋਸਤੋ, ਤਸੱਲੀ ਫਿਰ ਵੀ ਤੁਸੀਂ ਫੁੱਲ ਕਰ ਸਕਦੇ ਹੋ। ਆਪਦੇ ਵੱਲੋਂ ਕੋਸ਼ਿਸ਼ ਇਹੀ ਕੀਤੀ ਹੈ ਵੀ ਇਹਨੂੰ ਵਿਕਾਊ ਉਸ ਹਿਸਾਬ ਤੇ ਕੀਤਾ ਜਾਵੇ ਵੀ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਪਾਸ ਇਹਨੂੰ ਚੰਗੀ ਤਰ੍ਹਾਂ ਕਰ ਸਕੇ ਥਣ ਹਵਾਨੇ ਵਾਲੇ ਪੱਖ ਤੋਂ। ਸੋ ਜਦੋਂ ਇਹ ਸੂ ਪੈਂਦੀ ਹੈ ਤਾਂ ਤੁਹਾਨੂੰ ਇਹਦੀ ਵੀਡੀਓ ਜਿਹੜੀ ਚੈਨਲ ਦੇ ਉੱਤੇ ਪੋਸਟ ਕਰ ਦਿਆਂਗੇ ਤੇ ਉਹ ਤੁਸੀਂ ਦੇਖ ਲਓਗੇ। 1,25,000 ਰੇਟ ਆ ਦੋਸਤੋ। ਇਹਦੀ ਪੂਛ ਫੜੀ। ਹਜੇ ਥਣਾਂ 'ਚ ਕੋਈ ਧਾਰ ਨਹੀਂ ਗੀ, ਕੋਈ ਪਸਮਾ ਨਹੀਂ ਹੈ, ਹੋ ਸਕਦਾ 2 ਦਿਨ ਹੋਰ ਲੈ ਜੇ, ਪਰ ਤਿਆਰੀ ਬੜੀ ਚੰਗੀ ਫੜਦੀ ਹੁੰਦੀ ਹੈ। ਇਸੇ ਕਰਕੇ ਹੀ ਇਹਦੀ ਵੀਡੀਓ ਰੋਕੀ ਸੀ ਕਿਉਂਕਿ ਬੰਦ ਪੱਕੇ ਹਵਾਨੇ ਦੀ ਮੱਝ ਹੈ ਤੇ ਹਵਾਨਾ ਕੱਢਦੀ ਬੜਾ ਚੰਗਾ। ਹਜੇ ਜਦੋਂ ਸੂਣ ਲੱਗੂਗੀ, ਥਣਾਂ 'ਚ ਜੋਸ਼ ਪਾਊਗੀ ਤੇ ਉਦੋਂ ਹਵਾਨਾ ਇਹਦੇ ਨਾਲੋਂ ਹੋਰ ਚੌੜਾ ਤੁਹਾਨੂੰ ਨਜ਼ਰ ਆਊਗਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।